ਨੇ ਪੱਕਾ ਨਸ਼ਾ ਲਾਤਾ ਸਾਰਿਆਂ ਨੂੰ ਗੋਲੀ ਲਾ ਕੇ ਜੀਭ ਵਾਲੀ। ਬਾਕੀ ਅੱਗੇ ਗੋਲੀ ਗੱਪਾ ਖਾਂਦੇ ਸੀ, ਸੌ ਪੰਜਾਹ ਰੁਪਈਆਂ ਦਾ ਖਹਿੜਾ ਛੁੱਟ ਜਾਂਦਾ ਸੀਗਾ। ਹੁਣ ਲਾ ਦੇ ਚਿੱਟਿਆਂ ਤੇ, ਚਿੱਟਿਆਂ ਤੋਂ ਹੁਣ ਗੋਲੀ ਤੇ ਲਾਤੇ ਆ।
ਖਾ- ਇਹ ਗੋਲੀ ਖਾ ਖਾ ਕੇ ਨਸ਼ਾ ਹੁੰਦਾ ਕਿ ਛੁੱਟਦਾ ਹੈ?
ਗੋਲੀ ਖਾ ਜਦੋਂ ਤੱਕ ਬਈ ਨਾ ਖਾਈਏ ਕੁਛ ਨਹੀਂ ਚੰਗਾ ਲੱਗਦਾ। ਗੋਲੀ ਖਾ ਕੇ ਹੀ ਸਭ ਕੁਝ ਚੰਗਾ ਲੱਗਦਾ, ਨਹੀਂ ਤਾਂ ਕੁਛ ਨਹੀਂ ਚੰਗਾ ਲੱਗਦਾ।
ਗੋਲੀ ਖਾਂਦੇ ਆ ਇੱਕ ਨੇ?
ਬਾਈ ਤਿੰਨ ਗੋਲੀਆਂ ਮੇਰੀਆਂ ਬੰਨੀਆਂ ਹੋਈਆਂ, ਤਿੰਨ ਗੋਲੀਆਂ ਖਾਨਾ ਰੋਜ਼ ਦੀਆਂ ਤੇ ਫੇਰ ਜਾ ਕੇ ਗੱਡੀ ਚੱਲਦੀ ਆ। ਤੇ ਮੈਨੂੰ ਪਤਾ ਹੁਣ ਦੋ ਘੰਟੇ ਹੋ ਗਏ ਭਾਅ ਦੀ ਬਣੀ ਪਈ ਆ।
ਇਹ ਤਾਂ ਐ ਨਹੀਂ ਲੱਗਦਾ ਵੀ ਤੁਹਾਨੂੰ ਲਾਇਸੈਂਸੀ ਅਮਲੀ ਘੋਸ਼ਿਤ ਕਰਤਾ ਵੀ ਆ ਲੈਣਾ ਚ ਲੱਗ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪੱਕੇ ਅਮਲੀ ਹੈ ਜੀ, ਪੱਕੇ ਅਮਲੀ ਬਣਾਤਾ ਸਾਨੂੰ, ਕਾਰਡ ਬਣ ਗਏ ਸਾਡੇ।
ਸਾਨੂੰ ਤਾਂ ਜੀ ਸੱਤਰ ਸਾਲ ਹੋ ਚੱਲੇ, ਪਹਿਲਾਂ ਪੋਸਤ ਪੂਸਤ ਖਾਂਦੇ ਹਾਂ, ਫਿਰ ਗੋਲੀਆਂ ਨੂੰ ਲੱਗ ਗਏ ਹਾਂ।
ਮਤਲਬ ਇਹ ਗੋਲੀ ਨਸ਼ਾ ਛਡਾਉਂਦੀ ਹੈ ਕਿ ਪੱਕਾ ਲਾ ਦਿੰਦੀ ਆ ਆਪਦਾ?
ਇਹ ਨਹੀਂ ਛਡਾਉਂਦੀ ਆ, ਇਹ ਘਟ ਘਟਾਤਾ।
ਇਹਨੂੰ ਖਾਏ ਬਿਨਾ ਸਰ ਜਾਂਦਾ ਹੈ?
ਨਹੀਂ ਸਰਦਾ, ਨਹੀਂ ਸਰਦਾ।
ਹੈਂ? ਇਹਦੀ ਵੀ ਤੋੜ ਲੱਗਦੀ ਹੈ।
ਹਾਂ,
ਸਾਨੂੰ ਆਂਦੇ ਨਸ਼ਾ ਛੱਡੋ, ਅਸੀਂ ਨਸ਼ਾ ਛੱਡ ਕੇ ਅਸੀਂ ਇਹਨਾਂ ਕੋਲ ਦਵਾਈ ਲੈਣ ਆਉਣੇ ਆ ਤੇ ਸਾਨੂੰ ਦਵਾਈ ਨਹੀਂ ਦਿੰਦੇ, ਤੇ ਅਸੀਂ ਕਿੱਧਰ ਜਾਵਾਂ ਮਰਾਂਗੇ? ਫੇਰ ਆਖਣਗੇ ਇਹ ਚਿੱਟਾ ਲਾਉਂਦੇ ਨੇ। ਆਹ ਮੈਡੀਕਲ ਨਸ਼ਾ, ਇਹਨੇ ਐਡੀਕਲ ਮੈਡੀਕਲ ਨਸ਼ੇ ਨੇ ਸਾਨੂੰ ਮਾਰਤਾ। ਸਾਡੇ ਲੀਵਰ ਖਰਾਬ ਹੋਣ ਡਏ ਨੇ, ਸਾਡੇ ਸੈਕਸ ਤੌਰ ਤੇ ਬੰਦੇ ਡਾਊਨ ਹੋਣ ਡਏ ਨੇ। ਸਾਨੂੰ
ਕਿੰਨੇ ਬੰਦੇ ਹੁੰਦੇ ਆ ਡੇਲੀ ਦਵਾਈ ਲੈਣ ਵਾਲੇ?
ਸੌ ਡੇਢ ਸੌ ਬੰਦਾ ਹੈਗਾ ਵੇਖੋ।
ਨੱਬੇ ਸਾਲ ਦੇ ਨੇੜੇ ਮੇਰੀ ਉਮਰ ਹੈ ਤੇ ਇੱਥੇ ਸਾਡੀ ਭਕਾਈ ਕਰਾਈ ਜਾਂਦੇ ਆ। ਜੇ ਸਾਨੂੰ ਦਵਾਈ ਦੇਣ, ਇਹ ਹੜਤਾਲਾਂ ਕਰੀ ਰੱਖਣਾ ਸੀ ਕੀ ਨੇ।
ਇਹ ਗੋਲੀ ਖਾਂਦੇ ਨੂੰ ਸਾਨੂੰ ਘੱਟੋ ਘੱਟ ਦੋ ਤੋਂ ਤਿੰਨ ਤਿੰਨ ਸਾਲ ਹੋ ਗਏ ਆ। ਇਹ ਆਮ ਦੂਜੇ ਨਸ਼ੇ ਨਾਲੋਂ ਵੀ ਭੈੜੀ ਗੋਲੀ ਏ। ਜਾਂ ਸਰਕਾਰ ਥਾਂ ਥਾਂ ਤੇ ਕੋਈ ਠੇਕੇ ਖੋਲ੍ਹਦੇ ਪੋਸਤ ਦੇ, ਅਸੀਂ ਆਪ ਦਾ ਉੱਥੋਂ ਲੈ ਕੇ ਟਾਈਮ ਪਾਸ ਕਰਨਗੇ।
ਸਾਡੀ ਪੰਜਾਬ ਸਰਕਾਰ ਨਾਲੋਂ ਰਾਜਸਥਾਨ ਸਰਕਾਰ ਪਹਿਲੇ ਨੰਬਰ ਤੇ ਹੈਗੀ ਹੈ। ਕਿਉਂ ਹੈਗੀ ਹੈ? ਕਿਉਂਕਿ ਉੱਥੇ ਪੋਸਤ ਫੀਮ ਦੇ ਠੇਕੇ ਹੈ, ਸਰਕਾਰਾਂ ਨੂੰ ਫਾਇਦਾ ਹੁੰਦਾ ਉੱਥੇ ਦੀ ਨੂੰ।
ਅਸੀਂ ਲੈਣ ਆਏ ਆ, ਸਾਡੀ ਐਂਟਰੀ ਪੈਂਦੀ ਏ, ਅਸੀਂ ਪੰਜਾਹ ਪੰਜਾਹ ਕਿਲੋਮੀਟਰ ਤੋਂ ਚੱਲ ਕੇ ਆਏ ਆ। ਇਹ ਫੋਰ ਕਲਾਸ ਵਾਲੇ ਧਰਨਾ ਲਾ ਕੇ ਬੈਠੇ ਨੇ, ਬਾਕੀ ਸਾਰਾ ਪ੍ਰਸ਼ਾਸਨ ਜਿਹੜਾ ਜਿੰਨੇ ਡਾਕਟਰ ਨੇ ਸਾਰੇ ਆਪ ਆਪਣੇ ਡਿਊਟੀਆਂ ਤੇ ਬੈਠੇ ਨੇ। ਸਾਨੂੰ ਜਿਹੜੀ ਗੋਲੀ ਦਵਾਈ ਏ ਕਿਉਂ ਨਹੀਂ ਦਿੱਤੀ ਜਾ ਰਹੀ? ਇੱਧਰ ਸਾਡੇ ਸਾਰੇ ਕੈਮਰਾ ਮਾਰ ਕੇ ਵੇਖੋ, ਅਸੀਂ ਦਿਹਾੜੀਆਂ ਆਪਦੇ ਦਿਨ ਛੱਡ ਕੇ, ਕੰਮ ਛੱਡ ਕੇ ਅਸੀਂ ਦਵਾਈ ਲੈਣ ਆਏ ਹਾਂ। ਸਾਨੂੰ ਐਂਟਰੀ ਕਰਕੇ ਸਾਨੂੰ ਸੱਤ ਸੱਤ ਦਿਨ ਦੀ ਦਵਾਈ ਦਿੱਤੀ ਜਾਵੇ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ ਆਹੁੰਦੇ ਹਾਂ ਅਸੀਂ। ਦੇਖੋ, ਸਾਨੂੰ ਆਂਦੇ ਨਸ਼ਾ ਛੱਡੋ, ਅਸੀਂ ਨਸ਼ਾ ਛੱਡ ਕੇ ਅਸੀਂ ਇਹਨਾਂ ਕੋਲ ਦਵਾਈ ਲੈਣ ਆਉਣੇ ਆ ਤੇ ਸਾਨੂੰ ਦਵਾਈ ਨਹੀਂ ਦਿੰਦੇ, ਤੇ ਅਸੀਂ ਕਿੱਧਰ ਜਾਵਾਂ ਮਰਾਂਗੇ? ਫੇਰ ਆਖਣਗੇ ਇਹ ਚਿੱਟਾ ਲਾਉਂਦੇ ਨੇ, ਪੋਸਤ ਖਾਂਦੇ ਨੇ, ਫੀਮ ਖਾਂਦੇ ਨੇ। ਤੇ ਅਸੀਂ ਹੁਣ ਇਹਨਾਂ ਦੇ ਆਖੇ ਲੱਗ ਕੇ ਦਵਾਈ ਤੇ ਲੱਗੇ ਹੋਏ ਆ, ਤੇ ਸਾਨੂੰ ਦਵਾਈ ਕਿਉਂ ਨਹੀਂ ਦਿੰਦੇ? ਇਹ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਚਾਹੁੰਦੇ ਆ ਵੀ ਸਾਨੂੰ ਲਗਾਤਾਰ ਸਾਨੂੰ ਚੌਦਾਂ ਚੌਦਾਂ ਦਿਨ ਦੀ ਦਵਾਈ ਦਿੱਤੀ ਜਾਵੇ, ਨਹੀਂ ਤੇ ਘੱਟ ਤੋਂ ਘੱਟ ਸੱਤ ਦਿਨ ਦੀ ਤਾਂ ਦਵਾਈ ਦਿੱਤੀ ਜਾਵੇ। ਅੱਜ ਹਸਪੀਟਲ ਦੇ ਵਿੱਚ ਬੰਦ ਕਰਕੇ ਬੈਠੇ ਨੇ, ਅਸੀਂ ਕਿੱਧਰ ਜਾਈਏ, ਕਿਹੜੇ ਪਾਸੇ ਜਾਈਏ? ਜਿਹੜੇ ਨਸ਼ਾ ਕਰਨ ਵਾਲੇ ਬੰਦੇ ਨੇ, ਜਿਹੜੇ ਦਵਾਈ ਖਾਂਦੇ ਨੇ, ਰਾਤ ਨੂੰ ਨੀਂਦ ਨਹੀਂ ਆਉਣੀ, ਤੋੜ ਲੱਗੀ ਏ, ਅਸੀਂ ਕੰਮ ਨਹੀਂ ਕਰ ਸਕਦੇ। ਸਾਡੀ ਇਹ ਨਹੀਂ ਬੇਨਤੀ ਏ ਤੁਹਾਡੇ ਚੈਨਲ ਰਾਹੀਂ ਵੀ ਇਹਨਾਂ ਨੂੰ ਸਾਨੂੰ ਦਵਾਈ ਦਵਾਈ ਜਾਵੇ। ਸਾਨੂੰ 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 ਹੋਰ ਕੋਈ ਕਿਸੇ ਨਾਲ ਮਤਲਬ ਨਹੀਂ। ਇਹਨਾਂ ਦੀ ਤਨਖਾਹ ਵਧਾਓ ਨਾ ਵਧਾਓ, ਇਹਨਾਂ ਨੂੰ ਪੱਕੇ ਕਰੋ ਨਾ ਕਰੋ।
ਮਿਲੀ ਨਹੀਂ ਸਾਨੂੰ ਤਨਖਾਹ ਨਹੀਂ, ਉਹ ਕਹਿੰਦੇ ਸਾਨੂੰ ਤਨਖਾਹ ਨਹੀਂ ਦੇ ਰਹੀ ਸਰਕਾਰ।
ਦੇਖੋ, ਸਾਨੂੰ ਤਨਖਾਹ ਨਾਲ ਕੋਈ ਮਤਲਬ ਨਹੀਂ। ਸਾਨੂੰ ਅਸੀਂ ਤਾਂ ਗੋਲੀ ਮੰਗਦੇ, ਦਵਾਈ ਮੰਗਦੇ ਇਹਨਾਂ ਤੋਂ। ਸਾਨੂੰ ਦਵਾਈ ਦੇਣ, ਅਸੀਂ ਘਰਾਂ ਨੂੰ ਜਾਈਏ। ਤੇ ਸਾਨੂੰ ਤਨਖਾਹ ਨਹੀਂ, ਅਸੀਂ ਤਾਂ ਦਿਹਾੜੀਆਂ ਕਰਦੇ, ਆਪਦੇ ਕੰਮ ਕਰਨੇ ਤੇ ਜਾ ਕੇ ਮਾਲ ਡੰਗਰ ਸੰਭਾਲਣਾ, ਝੋਨੇ ਲਾਉਣ, ਝੋਨੇ ਦਾ ਸੀਜ਼ਨ ਚੱਲਣ ਡਿਆ, ਉੱਤੋਂ ਸਾਰਾ ਕੁਝ ਛੱਡ ਕੇ ਪੰਜਾਹ ਪੰਜਾਹ ਕਿਲੋਮੀਟਰ ਤੋਂ ਆਏ ਆ। ਤੇ ਇਹਨਾਂ ਦਾ ਕਿਉਂ ਨਹੀਂ ਦੂਜਾ ਮਰਾ ਸਾਨੂੰ ਦਵਾਈ ਦਿੱਤੀ ਜਾਂਦੀ? ਇਹ ਗੱਲ ਕੀਤੀ, ਇਹੋ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ। ਇਹ ਡਾਕਟਰ ਸਾਹਿਬ ਕਹਿੰਦੇ ਨੇ ਦਸ ਮਿੰਟ ਰੁਕੋ, ਦਿੰਦੇ ਆ ਦਵਾਈ।
ਕੀ ਕਹਿੰਦੇ ਡਾਕਟਰ ਸਾਹਿਬ?
ਦਸ ਮਿੰਟ ਤਾਂ ਸਾਨੂੰ ਖੜਿਆਂ ਨੂੰ ਹੋ ਗਿਆ ਤੇ ਇੱਥੇ ਬੈਠੇ ਡਾਕਟਰ ਸਾਹਿਬ ਅੰਦਰ ਸਾਨੂੰ।
ਕਿੰਨੇ ਬੰਦੇ ਹੁੰਦੇ ਆ ਡੇਲੀ ਦਵਾਈ ਲੈਣ ਵਾਲੇ?
ਹਾਂਜੀ, ਸੌ ਡੇਢ ਸੌ ਬੰਦਾ ਹੈਗਾ ਵੇਖੋ।
ਤੋਂ ਆਏ ਆ, ਵੀਹ ਵੀਹ ਕੋ ਤੋਂ ਆਏ ਆ, ਅੱਸੀ ਰੁਪਈਆ ਕਿਰਾਇਆ ਲੱਗਦਾ।
ਹੈਂ? ਹਾਂ
ਇੱਕ ਮਿੰਟ, ਅੱਸੀ ਰੁਪਈਆ ਕਿਰਾਇਆ ਲੱਗਦਾ।
ਹਾਂ ਹਾਂ,
ਨੱਬੇ ਸਾਲ ਦੇ ਨੇੜੇ ਮੇਰੀ ਉਮਰ ਹੈ।
ਠੀਕ ਹੈ।
ਹੈਂ, ਤੇ ਇੱਥੇ ਸਾਡੀ ਭਕਾਈ ਕਰਾਈ ਜਾਂਦੇ ਆ। ਜੇ ਸਾਨੂੰ ਦਵਾਈ ਦੇਣ, ਇਹ ਹੜਤਾਲਾਂ ਕਰੀ ਰੱਖਣਾ ਸੀ ਕੀ ਨੇ।
ਹਾਂ
ਇਹਨਾਂ ਨੇ ਤਾਂ ਗੌਰਮੈਂਟ ਤੋਂ ਰੋਸ ਆ, ਸਾਨੂੰ ਤਾਂ ਤੁਹਾਡਾ ਦੇਣ ਨਾ।
ਹਾਂ।
ਸਾਡੇ ਨਾਲ ਤਾਂ ਕੋਈ ਰੋਲ ਨਹੀਂ ਗਾ ਜੀ।
ਹੈਂ, ਜਾਂ ਫਿਰ ਪਹਿਲਾਂ ਗੋਲੀਆਂ ਦਿੰਦੇ ਨਾ, ਕਾਰਡ ਬਣਾਉਂਦੇ ਹੀ ਨਾ।
ਜਾਂ ਇੱਕ ਹਫ਼ਤਾ ਪਹਿਲਾਂ ਸਾਨੂੰ ਦੱਸਿਆ ਜਾਂਦਾ ਵੀ ਅਸੀਂ ਹੜਤਾਲ ਕਰਨੀ ਹੈ ਤੇ ਦਵਾਈ ਸਾਨੂੰ ਵੱਧ ਦਿੱਤੀ ਜਾਂਦੀ ਇੱਕ ਹਫ਼ਤੇ ਦੀ। ਆਪੇ ਇਹ ਹੜਤਾਲ ਕਰਕੇ ਬੈਠੇ ਰਹਿੰਦੇ। ਸਾਨੂੰ ਇਹਨਾਂ ਨਾਲ ਹੜਤਾਲ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਦਵਾਈ ਦਿੱਤੀ ਜਾਵੇ ਤੇ ਅਸੀਂ ਆਪ ਆਪਣੇ ਘਰਾਂ ਨੂੰ ਜਾਈਏ। ਬੇਨਤੀ ਹੈ ਸਾਨੂੰ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਗੋਲੀ ਖਾਂਦੇ ਨੂੰ? ਕਿੰਨਾ ਚਿਰ ਹੋ ਗਿਆ?
ਇਹ ਗੋਲੀ ਖਾਂਦੇ ਨੂੰ ਸਾਨੂੰ ਘੱਟੋ ਘੱਟ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਆ।
ਇਹ ਛੁੱਟਦੀ ਨਹੀਂ ਇਹ ਵੀ?
ਇਹ ਗੋਲੀ ਨਹੀਂ ਛੁੱਟਦੀ। ਇਹ ਗੋਲੀ ਆਮ ਦੂਜੇ ਇਹ ਦੂਜੇ ਇਹ ਆਮ ਦੂਜੇ ਨਸ਼ੇ ਨਾਲੋਂ ਵੀ ਭੈੜੀ ਗੋਲੀ ਏ।
ਪੱਕਾ ਨਸ਼ਾ ਲਾਤਾ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੇ ਪੱਕਾ ਨਸ਼ਾ ਲਾਤਾ ਸਾਰਿਆਂ ਨੂੰ ਗੋਲੀ ਲਾ ਕੇ ਜੀਭ ਵਾਲੀ। ਕੁਛ ਨਹੀਂ ਕਹਿੰਦੇ ਵੀ ਗੋਲੀ ਛੱਡੋ, ਗੋਲੀ ਲਓ, ਤੁਹਾਡਾ ਨਸ਼ਾ ਛੁੱਟੂਗਾ। ਕੁਛ ਨਹੀਂ ਆ, ਸਾਰੇ ਮਰਨ ਕਿਨਾਰੇ ਖੜੇ ਆ। ਆ ਵੀ ਗੋਲੀ ਚੰਗੀ ਹੈ ਕਿ ਮਾੜੀ ਆ? ਗੋਲੀ ਚੰਗੀ ਹੈ ਕਿ ਮਾੜੀ ਆ? ਹਰ ਬੰਦੇ ਵਾਸਤੇ ਗੋਲੀ ਮਾੜੀ ਹੈ ਬਈ, ਕੋਈ ਚੰਗੀ ਨਹੀਂ। ਇਹ ਸਰਕਾਰਾਂ ਗੁੰਮਰਾਹ ਕਰਦੀਆਂ ਸਾਨੂੰ, ਨਸ਼ਿਆਂ ਤੇ ਲਾਤਾ। ਬਾਕੀ ਅੱਗੇ ਗੋਲੀ ਗੱਪਾ ਖਾਂਦੇ ਸੀ, ਸੌ ਪੰਜਾਹ ਰੁਪਈਆਂ ਦਾ ਖਹਿੜਾ ਛੁੱਟ ਜਾਂਦਾ ਸੀਗਾ। ਹੁਣ ਲਾ ਦੇ ਚਿੱਟਿਆਂ ਤੇ, ਚਿੱਟਿਆਂ ਤੋਂ ਹੁਣ ਗੋਲੀ ਤੇ ਲਾਤੇ ਆ, ਹੁਣ ਗੋਲੀਆਂ ਵੀ ਬੰਦ ਕਰੀ ਜਾਂਦੇ ਆ।
ਇਹ ਗੋਲੀ ਖਾ ਇਹ ਗੋਲੀ ਖਾ ਖਾ ਕੇ ਨਸ਼ਾ ਹੁੰਦਾ ਕਿ ਛੁੱਟਦਾ ਹੈ?
ਗੋਲੀ ਖਾ ਜਦੋਂ ਤੱਕ ਬਈ ਨਾ ਖਾਈਏ ਕੁਛ ਨਹੀਂ ਚੰਗਾ ਲੱਗਦਾ। ਗੋਲੀ ਖਾ ਕੇ ਹੀ ਸਭ ਕੁਝ ਚੰਗਾ ਲੱਗਦਾ, ਨਹੀਂ ਤਾਂ ਕੁਛ ਨਹੀਂ ਚੰਗਾ ਲੱਗਦਾ।
ਕਿੰਨੀ ਗੋਲੀ ਖਾਂਦੇ ਆ ਇੱਕ ਦਿਨ?
ਬਾਈ ਤਿੰਨ ਗੋਲੀਆਂ ਮੇਰੀਆਂ ਬੰਨੀਆਂ ਹੋਈਆਂ, ਤਿੰਨ ਗੋਲੀਆਂ ਖਾਨਾ ਰੋਜ਼ ਦੀਆਂ।
ਤੇ ਫੇਰ ਜਾ ਕੇ ਗੱਡੀ ਚੱਲਦੀ ਆ। ਤੇ ਮੈਨੂੰ ਪਤਾ ਹੁਣ ਦੋ ਘੰਟੇ ਹੋ ਗਏ, ਭਾਅ ਦੀ ਬਣੀ ਪਈ ਆ। ਡਾਕਟਰ ਸਾਹਿਬ ਨੂੰ ਕਿਹਾ ਵੱਡੇ ਨੂੰ, ਕਹਿੰਦੇ ਮੈਂ ਕੀ ਕਰ ਸਕਦਾ? ਉਹ ਤੂੰ ਡਾਕਟਰ ਐ ਵੱਡਾ ਯਾਰ, ਤੂੰ ਕਹਿੰਦਾ ਮੈਂ ਕੀ ਕਰ ਸਕਦਾ? ਤੇ ਡਾਕਟਰ ਨੂੰ ਜਿੰਦਾ ਲਾਓ ਹਸਪਤਾਲ ਨੂੰ ਤੇ ਘਰੇ ਜਾਓ ਫਿਰ। ਕਹੀ ਜਾਂਦੇ ਮੈਂ ਕੀ ਕਰ ਸਕਦਾ।
ਸਰਕਾਰ ਕਹਿੰਦੀ ਨਸ਼ਾ ਛਡਾਉਣਾ ਹੈ, ਗੋਲੀ ਮਿਲਦੀ ਨਹੀਂ, ਫਿਰ ਛੁੱਟ ਜੂਗਾ।
ਸਰਕਾਰ ਨੇ ਤਾਂ ਨਸ਼ੇ ਲਾਏ ਆ, ਸਰਕਾਰ ਨੇ ਤਾਂ ਨਸ਼ਾ ਲਾਇਆ। ਹਾਂ ਵੀ ਗੋਲੀ ਚੰਗੀ ਹੈ ਕਿ ਮਾੜੀ ਆ?
ਉਹ ਵੀਰ ਜੀ, ਗੋਲੀ ਜਿਹੜੀ ਅਸੀਂ ਮਾੜੀ ਸਮਝਦੇ ਹਾਂ, ਪਰ ਜੇ ਅਸੀਂ ਪਾਈਆ ਪੋਸਤ ਵੀ ਲੈ ਆਈਏ, ਸਰਕਾਰ ਫੜ ਕੇ ਪਰਚਾ ਕਰ ਦਿੰਦੀ ਏ। ਹਾਂਜੀ, ਜੇ ਸੌ ਗ੍ਰਾਮ ਸਾਡੇ ਕੋਲ ਪੋਸਤ ਫੜਿਆ ਜਾਵੇ, ਸਰਕਾਰ ਪਰਚਾ ਕਰ ਦਿੰਦੀ ਏ। ਅਸੀਂ ਮਾਰੀ ਦੇ ਮਰਦੇ ਹੋਏ ਇਹਨਾਂ ਹਸਪੀਟਲਾਂ ਦੇ ਵਿੱਚ ਰੁਲਦੇ ਪਏ ਆ। ਜਾਂ ਸਰਕਾਰ ਥਾਂ ਥਾਂ ਤੇ ਕੋਈ ਠੇਕੇ ਖੋਲ੍ਹਦੇ ਪੋਸਤ ਦੇ, ਅਸੀਂ ਆਪ ਦਾ ਉੱਥੋਂ ਲੈ ਕੇ ਟਾਈਮ ਪਾਸ ਕਰ ਲਈਏ।
ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਐ ਨਹੀਂ ਲੱਗਦਾ ਵੀ ਤੁਹਾਨੂੰ ਲਾਇਸੈਂਸੀ ਅਮਲੀ ਘੋਸ਼ਿਤ ਕਰਤਾ ਵੀ ਆ ਲਾਈਨਾਂ 'ਚ ਲੱਗ ਜਾਓ।
ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ ਖਾਂਦਿਆਂ ਨੂੰ, ਉਹ ਕਿੱਧਰ ਜਾਣ? ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਮੈਂ ਤੁਹਾਨੂੰ ਦਿਖਾਉਣਾ ਆਪਦਾ ਕਾਰਡ ਕੱਢ ਕੇ, ਕਾਰਡ ਕੱਢ ਕੇ ਦਿਖਾਉਣਾ ਤੁਹਾਨੂੰ ਮੈਂ ਆਪਦਾ। ਦੇਖੋ, ਕੋਈ ਬੰਦਾ ਇਸ ਤਰ੍ਹਾਂ
ਭਾਈ ਜੀ ਪੱਕੇ ਕੰਪਿਊਟਰ ਚੜਾਤੇ ਆ, ਪੱਕੇ ਕੰਪਿਊਟਰਾਂ 'ਚ ਨਾਂ ਬੋਲਦੇ ਆ ਸਾਡੇ, ਫੇਰ ਵੀ ਧੱਕਾ ਹੋ ਰਿਹਾ ਸਾਡੇ ਨਾਲ। ਪੱਕੇ ਕੰਪਿਊਟਰਾਂ 'ਚ ਅਮਲੀ ਘੋਸ਼ਿਤ ਆ ਅਸੀਂ, ਪੱਕੇ ਅਮਲੀ ਹੈ ਜੀ, ਪੱਕੇ ਅਮਲੀ ਬਣਾਤਾ ਸਾਨੂੰ, ਕਾਰਡ ਬਣ ਗਏ ਸਾਡੇ।
ਤੁਸੀਂ ਹੁਣ ਰਜਿਸਟਰਡ ਅਮਲੀ ਬਣਾ ਤੇ ਤੁਹਾਨੂੰ।
ਮੇਰਾ ਇਕੱਲੇ ਦਾ ਨਹੀਂ, ਸਾਰਿਆਂ ਦਾ ਬਣ ਗਿਆ।
ਸਰਕਾਰੀ ਸਰਕਾਰੀ ਵੇਖੋ, ਸਰਕਾਰੀ ਕਾਰਡ ਬਣਿਆ ਹੋਇਆ ਵਾ ਡਾਕਟਰ ਦਾ ਸਰਕਾਰੀ। ਦੇਖੋ, ਅਸੀਂ ਕਿੱਧਰ ਜਾਈਏ? ਜਿਹੜੇ ਵੀਹ ਵੀਹ ਸਾਲ ਦੇ ਖਾਂਦੇ ਛੁੱਟਦੇ ਹੀ ਨਹੀਂ ਹੁਣ, ਨਸ਼ਾ ਛੁੱਟਦਾ ਨਹੀਂਗਾ। ਜਾਂ ਤਾਂ ਸਾਨੂੰ ਕੋਈ ਟੀਕੇ ਇਹੋ ਜਿਹੇ ਲਾ ਦੇਣ, ਅਸੀਂ ਮਰ ਜਾਈਏ ਕਿਸੇ ਪਾਸੇ, ਜਾਂ ਸਾਨੂੰ ਦਵਾਈ ਦਿੱਤੀ ਜਾਵੇ। ਇਹ ਦਵਾਈ ਤੋਂ ਬਗੈਰ ਦੇਖੋ, ਮੈਂ ਇੱਕ ਗੋਲੀ ਲੈਂਦਾ ਸਾਰੀ ਦਿਹਾੜੀ 'ਚ, ਅੱਧੀ ਸਵੇਰੇ ਅੱਧੀ ਸ਼ਾਮ। ਜੇ ਉਹ ਵੀ ਗੋਲੀ ਨਾ ਮਿਲੇ ਤੇ ਮੈਂ ਕਿੱਧਰ ਜਾਵਾਂ? ਆਸੇ ਪਾਸੋਂ ਕਿੱਥੋਂ ਮੈਂ ਜਾਵਾਂ ਲੈ ਕੇ? ਮੈਨੂੰ ਜੇ ਜਾਂ ਤਾਂ ਸਰਕਾਰ ਕੋਈ ਠੇਕੇ ਖੋਲ੍ਹ ਦੇ, ਅਸੀਂ ਪੋਸਟ ਪਾਸਟ ਲੈ ਕੇ ਆਪਦਾ ਟਾਈਮ ਪਾਸ ਕਰ ਲਈਏ।
ਦੇਖੋ, ਚਲੋ ਉਹ ਖੁੱਲ ਜੇ, ਆ ਤਾਂ ਮੈਡੀਕਲ ਨਸ਼ਾ ਹੈ।
ਆਹ ਮੈਡੀਕਲ ਨਸ਼ਾ, ਇਹਨੇ ਐਡੀਕਲ ਮੈਡੀਕਲ ਨਸ਼ੇ ਨੇ ਸਾਨੂੰ ਮਾਰਤਾ। ਸਾਡੇ ਲੀਵਰ ਖਰਾਬ ਹੋਣ ਡਏ ਨੇ, ਸਾਡੇ ਸੈਕਸ ਤੌਰ ਤੇ ਬੰਦੇ ਡਾਊਨ ਹੋਣ ਡਏ ਨੇ। ਦੇਖੋ, ਕੋਈ ਸਾਹਮਣੇ ਨਹੀਂ ਨਾ ਚੈਨਲ ਦੇ ਆਉਣਾ ਚਾਹੁੰਦਾ, ਪਰ ਜਿੰਨੀਆਂ ਗੱਲਾਂ ਮੈਂ ਕਹਿਤੀਆਂ ਨੇ, ਇਹ ਚੈਨਲ ਨੂੰ ਪਹੁੰਚਾਉਣੀਆਂ ਚਾਹੀਦੀਆਂ, ਡਾਇਰੈਕਟਰ ਨੂੰ ਉੱਪਰ ਤੱਕ ਪਹੁੰਚਾਉਣਗੇ ਤੁਹਾਡੇ ਰਾਹੀਂ, ਡੀਸੀ ਸਾਹਿਬ ਨੂੰ, ਭਗਵੰਤ ਮਾਨ ਤਾਈਂ ਇਹ ਸਾਡੀਆਂ ਗੱਲਾਂ ਪਹੁੰਚਾਉਣੀਆਂ ਚਾਹੀਦੀਆਂ ਨੇ ਤੇ ਸਾਨੂੰ ਅੱਜ ਦਵਾਈ ਦਵਾਈ ਜਾਵੇ, ਅਸੀਂ ਨਹੀਂ ਤੇ ਇੱਥੇ ਬੈਠੇ ਰਵਾਂਗੇ ਧਰਨਾ।
ਅੱਛਾ, ਹਾਂ
ਵੀਰ ਜੀ, ਜੇਕਰ ਇਸ ਗੋਲੀ ਦਾ ਲਾ- ਇਹਨਾਂ ਨੇ ਕਾਰਡ ਬਣਾਤਾ ਤੇ ਫੀਮ ਜਾਂ ਪੋਸਤ ਜਾਂ ਹੋਰ ਕਿਸੇ ਚੀਜ਼ ਦਾ ਕਿਉਂ ਨਹੀਂ ਬਣ ਸਕਦਾ? ਇਹ ਜੇ ਪੱਕਾ ਪੱਕਾ ਅਮਲੀ ਇਹ ਲਾਣਤਾ, ਪੱਕੇ ਅਮਲੀ ਲਾਣਤੇ ਨਾ, ਤੇ ਜੇ- ਜੇਕਰ ਇਸ ਗੋਲੀਆਂ ਦਾ ਕਾਰਡ ਬਣ ਗਏ, ਡਾਕਟਰ ਸਾਹਿਬ ਨੇ ਬਣਾਤੇ, ਹੈੱਡ ਸਾਹਿਬ ਨੇ ਬਣਾਤੇ, ਸਰਕਾਰਾਂ ਨੇ ਬਣਾਤੇ, ਤੇ ਅਸ- ਫਿਰ ਦੂਜਾ ਫੀਮ ਪੋਸਤ ਦੇ ਕਾਰਡ ਕਿਉਂ ਨਹੀਂ ਚੱਲ ਸਕਦੇ?
ਉਹ ਇਸ ਦਾ ਮਤਲਬ ਉਹ ਮਾੜਾ ਹੋ ਗਿਆ ਇਹ ਗੋਲੀ ਤੋਂ?
ਫੀਮ ਪੋਸਤ ਵਧੀਆ ਹੈ ਕਿ ਗੋਲੀ ਵਧੀਆ ਹੈ?
ਫੀਮ ਪੋਸਤ ਵਧੀਆ, ਅੱਜ ਤੱਕ ਫੀਮ ਪੋਸਤ ਨਾਲ ਕੋਈ ਬੰਦਾ ਮਰਦਾ ਨਹੀਂ ਵੇਖਿਆ।
ਇਦੋਂ ਤਾਂ ਫੀਮ।
ਸਾਡੇ ਪਿੰਡਾਂ ਦੇ ਵਿੱਚ ਚਾਲੀ ਚਾਲੀ ਸਾਲ ਤੋਂ ਬਜ਼ੁਰਗ ਖਾਂਦੇ ਨੇ, ਜਿਹੜੇ ਨੱਬੇ ਨੱਬੇ ਸੌ ਸੌ ਸਾਲ ਦੇ ਹੋ ਕੇ ਮਰਦੇ ਨੇ। ਇਹ ਗੋਲੀ ਜਿਹੜੀ ਏ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਲੈ ਕੇ ਬੰਦੇ ਨੂੰ ਖਤਮ ਹੋ ਜਾਂਦੀ ਏ ਤੇ ਬੰਦਾ ਆਪ।
ਜੇ ਹੁਣ ਵੀ ਨਾ ਮਿਲੀ ਬਾਈ ਜੀ, ਜੇ ਹੁਣ ਵੀ ਨਾ ਮਿਲੀ ਬੰਦਾ ਮਰ ਸਕਦਾ। ਫੀਮ ਪੋਸਤ ਹੋਊਗਾ ਬੰਦਾ ਮਰਦਾ ਨਹੀਂ, ਦੋ ਦਿਨ ਨਾ ਖਾਊ, ਇਹ ਦੋ ਦਿਨ ਨਾ
ਜੇ ਨਹੀਂ ਖਾਂਦੇ ਫਿਰ ਕੀ ਬੀਤਦੀ ਹੈ?
ਫਿਰ ਤੋੜ ਲੱਗਦੀ
ਭੈੜਾ ਸਾਰਾ ਕੁਛ ਹੀ ਭੈੜਾ ਲੱਗਦਾ ਬਾਈ ਜੀ, ਸਾਰਾ ਕੁਝ ਭੈੜਾ ਲੱਗਦਾ।
ਹੁੰਦਾ ਕਾ ਇਹ ਗੋਲੀ ਖਾ ਕੇ ਅਸੀਂ ਤੁਰ ਨਹੀਂ ਸਕਦੇ, ਕੰਮ ਨਹੀਂ ਹੁੰਦਾ, ਤੋੜ ਲੱਗਦੀ ਸਰੀਰ ਨੂੰ, ਨੀਂਦ ਨਹੀਂ ਆਉਂਦੀ, ਚ ਐਨ ਸਰੀਰ ਨੂੰ ਲੱਗਦਾ ਝਟਕੇ, ਲੱਤਾਂ ਬਾਹਾਂ ਟੁੱਟੀ ਜਾਂਦੀਆਂ ਨੇ। ਅਸੀਂ ਕਿਤੇ ਆ ਜਾ ਸਕਦੇ ਨਹੀਂ, ਮਰਿਆ ਨਾਲੋਂ ਭੈੜੇ ਆ ਘਰੇ। ਤੇ ਕੰਮ ਨਾ ਕਰਾਂਗੇ ਦੱਸੋ ਤੇ ਜਵਾਕਾਂ ਨੂੰ ਕੀ ਖਵਾਵਾਂਗੇ?
ਮਤਲਬ ਇਹ ਇਹ ਤਾਂ ਫਿਰ ਆਪ ਹੀ ਨਸ਼ਾ ਹੋ ਗਿਆ ਜਿਹਦੇ ਬਿਨਾਂ ਸਰਦਾ ਹੀ ਨਹੀਂ।
ਬਿਲਕੁਲ ਬਿਲਕੁਲ।
ਸਾਨੂੰ ਤਾਂ ਮੈਨੂੰ ਤਾਂ ਯਾਰ ਐਂ ਲੱਗਦਾ ਗੋਲੀਆਂ ਗਾਂਹ ਗਾਣਾ ਗੌਰਮੈਂਟ ਵੇਚਿਆ ਕਰੂਗੀ, ਕਿਉਂਕਿ ਹੌਲੀ ਹੌਲੀ ਪੱਕੇ ਕਰਤੇ ਅਮਲੀ, ਪੱਕੇ ਅਮਲੀ ਸਾਡੇ ਕਾਰਡ ਬਣ ਗਏ ਆ, ਹੌਲੀ ਹੌਲੀ ਅਸੀਂ ਪੱਕੇ ਹੋ ਜਾਂਗੇ। ਹੁਣ ਆ ਧਰਨੇ ਲਾ ਲਾ ਦਿਖਾਈ ਜਾਂਦੇ ਆ, ਗਾਂਹ ਗਾਂਹ ਮੇਰੇ ਸਾਲੇ ਬੰਦ ਕਰ ਦੇਣੀ ਇਹਨਾਂ ਨੇ, ਮੁੜ ਕੇ ਹੀ ਮੁੱਲ ਖਰੀਦਦੇ ਫਿਰਿਆ ਕਰਾਂਗੇ। ਤੁਹਾਨੂੰ ਮੈਂ ਦਿਖਾ ਦੂੰਗਾ, ਮੁੱਲ ਲਿਆ ਕਰਾਂਗੇ, ਮੁੱਲ ਕੋਈ ਫਰੀ ਨਹੀਂਗਾ। ਉਹ ਕਹਿੰਦੇ ਨਾ ਹਿੰਦੁਸਤਾਨ 'ਚ ਮਿੱਟੀ ਵੀ ਫਰੀ ਹੈ ਨਹੀਂਗੀ, ਉਹ ਗੋਲੀ ਕਿੱਥੋਂ ਫਰੀ ਦੇ ਦੇਣਗੇ ਆ? ਇਹ ਖੱਜਲ ਖਰਾਬ ਕਰੀ ਜਾਂਦੇ ਆ, ਦੋ ਤਿੰਨ ਸਾਲ ਹੋਰ ਕਰਨਗੇ, ਮੁੜ ਕੇ ਆਪਾਂ ਮੁੱਲ ਖਾਇਆ ਕਰਾਂਗੇ।
ਅਸੀਂ ਤਾਂ ਤੁਹਾਡੇ ਰਾਹੀਂ ਬੇਨਤੀ ਕਰਦੇ, ਸਾਨੂੰ ਅੱਜ ਦਵਾਈ ਦਿੱਤੀ ਜਾਵੇ ਅੱਜ ਤੁਸੀਂ।
ਸਰਕਾਰ ਇਹਨਾਂ ਕਾਰਟਾਂ ਉੱਤੇ ਫੀਮ ਭੁੱਕੀ ਦੇ ਕਾਰਡ ਬਣਾ ਦੇਣ, ਠੇਕੇ ਖੋਲ੍ਹ ਦੇਣ, ਨਾਲੇ ਤਾਂ ਸਰਕਾਰ ਨੂੰ ਆਮਦਨ ਹੋਵੇ, ਨਾਲੇ ਦੁਨੀਆ ਬਚੇ। ਫੀਮ ਭੁੱਕੀ ਦੇ ਨਾਲ ਬੰਦੇ ਨੂੰ, ਮੈਂ ਵੈਦ ਹਾਂ, ਮੈਂ ਲਿਖ ਕੇ ਦਿੰਦਾ, ਇਹ ਅਠਾਰਾਂ ਬਿਮਾਰੀਆਂ ਬੰਦੇ ਦੀਆਂ ਮੈਂ ਖਤਮ ਕਰਦਾ। ਜਿਹੜਾ ਉਦੋਂ ਨਾ ਕਰੋਨਾ ਲਿਆ, ਮੈਂ ਤਾਂ ਸਾਈਨ ਕਰਾਓ, ਕਰੋਨਾ ਦਿਨ ਮੈਂ ਬਚਾ ਕੇ ਖਾਣਾ ਹੈਂ। ਜੇ ਇਹ ਇਹ ਸਾਹ ਵਾਲੇ ਨੂੰ, ਟੀਵੀ ਵਾਲੇ ਨੂੰ ਤੇ ਹੋਰ ਵੀ ਜਿੰਨਾ ਨਿੱਕਾ ਮੋਟਾ ਦੌਰਾ ਪੈਂਦਾ, ਇਹ ਫੀਮ ਜਿਹੜੀ ਬਹੁਤ ਤਕੜੀ ਚੀਜ਼ ਹੈ, ਇਹ ਇੱਕ ਦਵਾਈ ਆ।
ਅੱਛਾ, ਇੱਕ ਗੱਲ ਹੋਰ ਵੀ ਹੈ, ਤੁਹਾਡੇ 'ਚ ਬਹੁਤੇ ਬੰਦੇ ਡੇਲੀ ਆਉਣ ਵਾਲੇ ਕਿ ਮਿਲ ਜਾਂਦੀਆਂ ਹਫ਼ਤੇ ਦਾ?
ਦੇਖੋ ਸਾਡੇ ਲਾਗੇ
ਹਫਤੇ ਬਾਅਦ ਬਾਈ ਜੀ, ਹਫਤੇ ਬਾਅਦ ਆਈ, ਮਹੀਨੇ ਬਾਅਦ ਵਾਰੀ ਆਉਂਦੀ ਸਾਡੀ, ਮਹੀਨੇ ਬਾਅਦ ਸਾਨੂੰ ਇੱਥੇ ਆਉਣਾ ਹੀ ਆਉਣਾ ਪੈਂਦਾ ਕੰਮ ਛੱਡ ਕੇ।
ਅੱਛਾ,
ਇੱਕ ਦਿਹਾੜੀ ਸਾਨੂੰ ਆਪਦੀ ਮਾਰਨੀ ਹੀ ਪੈਂਦੀ ਹੈ।
ਤੇ ਅੱਛਾ ਮਹੀਨੇ ਬਾਅਦ ਆਉਣਾ ਪੈਂਦਾ, ਉਦੋਂ ਬਾਅਦ ਡੇਲੀ ਗੋਲੀ ਕਿੱਥੋਂ ਮਿਲਦੀ ਹੈ?
ਡੇਲੀ ਗੋਲੀ ਫਿਰ ਅਸੀਂ ਕੋਟਕਪੂਰੇ ਤੋਂ ਲੈਂਦੇ ਹਾਂ ਆਪਦੀ, ਉਹ ਉਹ ਹਫਤੇ ਦੀ ਦਵਾਈ ਦਿੰਦੇ ਸਾਨੂੰ।
ਰੋਜ਼ ਲੈਣੀ ਪੈਂਦੀ ਹੈ?
ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਰਾਜਸਥਾਨ ਵਰਗੀ ਸਰਕਾਰ ਜਿੱਥੇ ਪੋਸਤ ਫੀਮ ਦੇ ਖੇਤੀ ਹੈਗੀ ਹੈ, ਉੱਥੇ ਮੈਨੂੰ ਦਿਖਾ ਦੱਸ ਦਿਓ ਕਿੱਥੇ ਚੋਰੀਆਂ ਹੁੰਦੀਆਂ, ਕਿੱਥੇ ਜਵਾਨ ਧੀ ਪੁੱਤ ਮਰਦੇ ਆ। ਰਾਜਸਥਾਨ ਦੇ ਵਿੱਚ ਸਾਡੀ ਪੰਜਾਬ ਸਰਕਾਰ ਨਾਲੋਂ ਰਾਜਸਥਾਨ ਸਰਕਾਰ ਪਹਿਲੇ ਨੰਬਰ ਤੇ ਹੈਗੀ ਹੈ। ਕਿਉਂ ਹੈਗੀ ਹੈ? ਕਿਉਂਕਿ ਉੱਥੇ ਪੋਸਤ ਫੀਮ ਦੇ ਠੇਕੇ ਹੈ, ਸਰਕਾਰਾਂ ਨੂੰ ਫਾਇਦਾ ਹੁੰਦਾ ਉੱਥੇ ਦੀ ਨੂੰ, ਤਾਂ ਕਰਕੇ ਪੋਸਤ ਫੀਮ ਦੇ ਠੇਕੇ ਚਲਾਏ ਆ। ਸਾਡੀਆਂ ਸਰਕਾਰਾਂ ਚੋਰ ਹੈਗੀਆਂ, ਸਾਰੇ ਗੋਲੀ ਤੇ ਲਾਤਾ ਸਾਨੂੰ, ਤੇ ਹੁਣ ਹੌਲੀ ਹੌਲੀ ਸਾਡੀ ਪੰਜੀਰੀ ਖਤਮ ਹੋਈ ਜਾਂਦੀ ਹੈ।
ਹਾਂਜੀ,
ਓਕੇ ਜੀ।
ਬਸ ਸਾਰੇ ਹੀ ਗੋਲੀ ਲੈਣ ਵਾਲੀ ਆ?
ਸਾਰੇ ਗੋਲੀਆਂ ਲੈਣ ਵਾਲੇ।
ਆ ਜੀ ਗੋਲੀਆਂ, ਹਾਂ ਗੋਲੀਆਂ ਲੈਣ ਹੀ ਆਏ ਆ ਜਨਾਬ।
ਸਾਰੀ ਦਿਹਾੜੀਆਂ ਛੱਡ ਕੇ ਤੁਰੇ ਫਿਰਦੇ ਆ?
ਤੇ ਹੋਰ ਕੀ ਕਰੀਏ ਫਿਰ ਜਦੋਂ ਲੱਗੇ ਆ।
ਸਾਰੇ ਹੀ ਔਖੇ ਹੋਏ ਫਿਰਦੇ?
ਗੋਲੀਆਂ ਪਿੱਛੇ ਫਿਰਦੇ ਆ।
ਕਿੰਨਾ ਚਿਰ ਹੋਇਆ ਗੋਲੀ ਖਾਂਦਿਆਂ ਨੂੰ?
ਗੋਲੀ ਖਾਣ ਹੋ ਗਏ ਦੋ ਤਿੰਨ ਸਾਲ ਹੋ ਗਏ।
ਤੁਹਾਨੂੰ ਕਿੰਨਾ ਹੋ ਗਿਆ?
ਮੈਨੂੰ ਤਾਂ ਚਾਲੀ ਸਾਲ ਹੀ ਹੋ ਗਏ। ਦੋ ਤਿੰਨ ਸਾਲ ਹੋ ਗਏ।
ਤੁਹਾਨੂੰ?
ਸਾਨੂੰ ਤਾਂ ਸੱਤਰ ਸਾਲ ਹੋ ਚੱਲੇ, ਪਹਿਲਾਂ ਪੋਸਤ ਪੂਸਤ ਖਾਂਦੇ ਹਾਂ, ਫਿਰ ਗੋਲੀਆਂ ਨੂੰ ਲੱਗ ਗਏ ਹਾਂ।
ਮਤਲਬ ਇਹ ਗੋਲੀ ਨਸ਼ਾ ਛਡਾਉਂਦੀ ਹੈ ਕਿ ਪੱਕਾ ਲਾ ਦਿੰਦੀ ਹੈ?
ਇਹ ਨਹੀਂ ਛਡਾਉਂਦੀ ਆ, ਇਹ ਘਟ ਘਟਾਤਾ।
ਇਹਨੂੰ ਖਾਏ ਬਿਨਾਂ ਸਰ ਜਾਂਦਾ ਹੈ?
ਨਹੀਂ ਸਰਦਾ। ਨਹੀਂ ਸਰਦਾ।
ਇਹਦੀ ਵੀ ਤੋੜ ਲੱਗਦੀ ਹੈ?
ਹਾਂ, ਤੋੜ ਬੜੀ ਲੱਗਦੀ ਹੈ।
ਫੀ ਪੋਸਟ ਵਾਲੇ ਸਾਡੇ ਕਾਰਡ ਬਣ ਬਣਾ ਦਿਓ ਜੀ, ਜਿਵੇਂ ਸਾਡੇ ਗੋਲੀਆਂ ਦੇ ਕਾਰਡ ਬਣੇ ਆ ਜੀ। ਬਸ ਸਾਨੂੰ ਵੀ ਇਹ ਗੋਲੀ ਸਾਨੂੰ ਨਹੀਂ ਮਿਲ ਸਕਦੀ ਤਾਂ ਸਾਨੂੰ। ਹਾਂਜੀ।
ਤਾਂ ਮੁਲਾਜ਼ਮ, ਆਊਟਸੋਰਸ ਮੁਲਾਜ਼ਮ ਹੜਤਾਲ ਤੇ ਨੇ, ਤਾਂ ਦੂਜੇ ਪਾਸੇ ਜਿਹੜੇ ਲੋਕ ਓਟ ਸੈਂਟਰਾਂ ਦੇ ਵਿੱਚ ਗੋਲੀ ਤੇ ਲੱਗੇ ਹੋਏ ਨੇ, ਉਹਨਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ, ਉਹਨਾਂ ਦਾ ਦੁੱਖ ਵੀ ਜਿਹੜਾ ਉਹ ਸੁਣਨ ਵਾਲਾ ਹੈ।